ਹਲਕਾ ਭੋਆ ਦੇ ਵਿੱਚ ਵਾਪਰੀ ਮੰਦਭਾਗੀ ਘਟਨਾ। ਉੱਥੇ ਹੀ ਜਾਣਕਾਰੀ ਦਿੰਦਿਆਂ ਹੋਇਆਂ ਮ੍ਰਿਤਕ ਦੀ ਮਾਤਾ ਸੰਦੀਪ ਕੌਰ ਨੇ ਦੱਸਿਆ ਕਿ ਉਸ ਦਾ ਪੁੱਤਰ 3-4 ਦਿਨ ਤੋਂ ਘਰ ਨਹੀਂ ਆਇਆ ਸੀ ਅਤੇ ਉਹ ਕਹਿ ਕੇ ਗਿਆ ਸੀ ਕਿ ਮੇਰੀ ਕਿਸੇ ਨਾਲ ਲੜਾਈ ਹੋਈ ਹੈ। ਘਰ ਕਹਿ ਕੇ ਗਿਆ ਸੀ ਕਿ ਜੇ ਕੋਈ ਉਸ ਦੇ ਬਾਰੇ ਪੁੱਛੇ ਤਾਂ ਕਹਿ ਦਿਓ ਕਿ ਉਹ ਬਾਹਰ ਗਿਆ ਹੋਇਆ ਹੈ ਅਤੇ ਜਦੋਂ 2-3 ਦਿਨ ਬਾਅਦ ਨਹੀਂ ਆਇਆ ਤਾਂ ਉਹਨਾਂ ਨੇ ਥਾਣੇ ਕੰਪਲੇਂਟ ਲਿਖਾ ਦਿੱਤੀ, ਜਿਸ ਦੇ ਚਲਦੇ ਉਹਨਾਂ ਨੂੰ 2 ਤੋਂ 3 ਦਿਨ ਬਾਅਦ ਕਿਸੇ ਸਰਪੰਚ ਦਾ ਫੋਨ ਆਉਂਦਾ ਹੈ ਤਾਂ ਉਹਨਾਂ ਨੇ ਕਿਹਾ ਕਿ ਗੁਰਪ੍ਰੀਤ ਤੁਹਾਡਾ ਬੇਟਾ ਹੈ ਤੇ ਉਹਨਾਂ ਨੇ ਆਧਾਰ ਕਾਰਡ ਦੀਆਂ ਫੋਟੋਆਂ ਭੇਜੀਆਂ। ਫਿਰ ਉਹਨਾਂ ਨੇ SHO ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਇੱਕ ਸਾਨੂੰ ਡੈੱਡ ਬੋਡੀ ਮਿਲੀ ਹੈ। ਜਦੋਂ ਉਹਨਾਂ ਨੇ ਆਧਾਰ ਕਾਰਡ ਪਰਿਵਾਰ ਨੂੰ ਭੇਜਿਆ ਗਿਆ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਸਾਡੇ ਹੀ ਬੇਟੇ ਦੀ ਮੌਤ ਹੋ ਚੁੱਕੀ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਦੇ ਪੁੱਤਰ ਦੇ ਮ੍ਰਿਤ ਸਰੀਰ ਦਾ ਪੋਸਟਮਾਰਟਮ ਕਰਵਾਇਆ ਜਾਵੇ ਅਤੇ ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇ ਤਾਂ ਕਿ ਉਹਨਾਂ ਨੂੰ ਪਤਾ ਚੱਲ ਸਕੇ ਕਿ ਉਹਨਾਂ ਦੇ ਪੁੱਤਰ ਨੂੰ ਕਿਸ ਨੇ ਅਤੇ ਕਿਉਂ ਮਾਰਿਆ ਹੈ, ਕਿਉਂਕਿ ਉਹਨਾਂ ਦੀ ਪਿੰਡ ਵਿੱਚ ਕਿਸੇ ਦੇ ਨਾਲ ਵੀ ਕੋਈ ਵੀ ਲਾਗਡਾਟ ਨਹੀਂ ਹੈ। ਇੱਥੇ ਹੀ ਉਹਨਾਂ ਨੇ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਨੂੰ ਵੀ ਬੇਨਤੀ ਕੀਤੀ ਹੈ ਕਿ ਇਹ ਹਲਕਾ ਭੋਆ ਉਹਨਾਂ ਦਾ ਇਲਾਕਾ ਹੈ, ਜੇਕਰ ਇੱਥੇ ਹੀ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਰਹਿਣਗੀਆਂ ਤਾਂ ਲੋਕ ਕਿਵੇਂ ਸੁਰੱਖਿਅਤ ਰਹਿਣਗੇ, ਕਿਉਂਕਿ 8 ਤੋਂ 10 ਇਹੋ ਜਿਹੀਆਂ ਵਾਰਦਾਤਾਂ ਇਸ ਪਿੰਡ ਦੇ ਵਿੱਚ ਹੁਣ ਤੱਕ ਹੋ ਚੁੱਕੀਆਂ ਹਨ। ਉਹਨਾਂ ਨੇ SSP Daljinder Singh Dhillon ਨੂੰ ਕਿਹਾ ਹੈ ਕਿ ਜਿਨ੍ਹਾਂ ਨੇ ਵੀ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਧੱਕਿਆ ਜਾਵੇ ਤਾਂ ਕਿ ਕੋਈ ਵੀ ਇਹ ਜੁਰਮ ਕਰਨ ਤੋਂ ਪਹਿਲਾਂ 100 ਵਾਰੀ ਜ਼ਰੂਰ ਸੋਚੇ।
ਨਾਮ ਸੰਦੀਪ ਕੌਰ ਤੇ ਆਪਣਾ ਭੋਇਆ ਪਿੰਡ ਹੈ।
ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾ 3-4 ਦਿਨ ਹੋਏ ਬੇਟਾ ਘਰੋਂ ਬਾਹਰ ਗਿਆ ਸੀ, ਇਹ ਕੰਮ ਕਰਨ ਗਿਆ ਸੀ ਪਠਾਨਕੋਟ। ਤੇ ਮੈਨੂੰ ਨਾ ਪਰਸੋਂ 3 ਦਿਨ ਪਹਿਲਾਂ ਮੈਨੂੰ ਉਹਦੀ ਕਾਲ ਆਈ ਤੇ ਮੈਨੂੰ ਆਂਦਾ ਕਿ ਮਾਤਾ, ਮੇਰੇ ਨਾ ਕਿਸੇ ਨਾਲ ਲੜਾਈ ਹੋ ਪਈ ਹੈ ਤੇ ਘਰ ਤੇ ਨਹੀਂ ਕੋਈ ਆਇਆ? ਮੈਂ ਕਿਹਾ ਨਹੀਂ, ਮੈਂ ਕਿਹਾ ਘਰ ਨਹੀਂ ਕੋਈ ਵੀ ਆਇਆ। ਤੇ ਮੈਂ ਕਿਹਾ ਕੀ ਗੱਲ ਹੋਈ ਹੈ? ਆਂਦਾ ਹੈ ਮੇਰੇ ਨਾਲ ਲੜਾਈ ਹੋਈ ਹੈ ਤੇ ਕੋਈ ਘਰ ਆਊਗਾ ਤੇ ਮੇਰੇ ਲਈ ਨਾ ਦੱਸਿਓ ਤੁਸੀਂ ਹੈ। ਮੈਂ ਚਲੋ ਠੀਕ ਹੈ। ਫਿਰ ਮੈਂ ਉਹਦੇ ਬਾਅਦ 'ਚ ਉਹਦੇ ਤਾਏ ਨੂੰ ਮੈਂ ਆਖਿਆ, ਮੈਂ ਕਿਹਾ ਇਹਨੂੰ ਕਾਲ ਕਰੋ ਹੁਣ ਦੁਬਾਰਾ, ਪੁੱਛੋ ਇਹਨੂੰ ਕੀ ਗੱਲ। ਤੇ ਆਂਦਾ ਮੰਮੀ, ਇੱਥੇ ਨਾ ਬਹੁਤ ਜ਼ਿਆਦਾ ਲੜਾਈ ਹੋਈ ਹੈ ਤੇ ਗੋਲੀ ਚੱਲ ਗਈ ਹੈ ਤੇ ਘਰ ਕੋਈ ਆਊਗਾ ਤੇ ਮੇਰੇ ਲਈ ਨਾ ਦੱਸਿਓ ਹੈ। ਮੈਂ ਕਿਹਾ ਚਲ ਠੀਕ ਹੈ। ਮੈਂ ਤੇ ਪਰਸੋਂ ਫਿਰ ਸ਼ਾਮੀ ਉਹਦਾ ਫੋਨ ਨਹੀਂ ਆਇਆ, ਸਵਿਚ ਆਫ ਹੋ ਗਿਆ ਉਹਦਾ ਫੋਨ। ਕੱਲ੍ਹ ਹੀ ਮੈਂ ਸਾਰਾ ਦਿਨ ਹੀ ਉਹਦਾ ਫੋਨ ਲਾਉਂਦੀ ਰਹੀ ਹਾਂ, ਕੱਲ੍ਹ ਵੀ ਉਹਦਾ ਸਵਿਚ ਆਫ ਹੀ ਆਇਆ ਜਾਂ ਕੱਲ੍ਹ 8:30 ਵਜੇ ਮੈਨੂੰ ਆਪਣੇ ਸਰਪੰਚ ਨੇ, ਰਾਜਕੁਮਾਰ, ਉਹਨਾਂ ਦਾ ਮੈਨੂੰ ਫੋਨ ਆਇਆ, ਮੈਨੂੰ ਆਂਦੇ ਗੁਰਪ੍ਰੀਤ ਤੁਹਾਡਾ ਬੇਟਾ ਹੈ? ਮੈਂ ਕਿਹਾ, ਹਾਂਜੀ, ਮੇਰਾ ਹੀ ਬੇਟਾ ਹੈ। ਆਂਦੇ ਨਾ ਫਿਰ ਉਹਦੇ ਆਧਾਰ ਕਾਰਡ ਦੀਆਂ ਫੋਟੋ ਭੇਜੀਆਂ ਮੈਨੂੰ, ਮੈਂ ਜਦ ਦੇਖਿਆ ਤੇ ਮੈਂ ਕਿਹਾ ਮੇਰਾ ਹੀ ਬੇਟਾ ਹੈ। ਫਿਰ ਮੈਂ SHO ਨੂੰ ਫੋਨ ਕੀਤਾ ਉਹਨਾਂ ਨੂੰ, ਮੈਂ ਭਾਜੀ ਹਾਂਜੀ, ਮੈਂ ਤੁਹਾਡੀ ਕਾਲ ਆਈ, ਆਂਦੇ ਤੁਹਾਡੇ ਬੇਟੇ ਦੀ ਡੈੱਡ ਬੋਡੀ ਮਿਲੀ ਹੈ ਸਾਨੂੰ ਇੱਧਰੋਂ ਪਠਾਨਕੋਟ ਤੇ ਧੂੜੀਆਂ ਵਾਲੇ ਚੌਂਕ 'ਚ। ਮੈਂ ਤੇ ਇਹੋ ਆਹੁੰਦੀ ਹਾਂ ਕਿ ਪਤਾ ਨਹੀਂ ਮੇਰੇ ਬੇਟੇ ਨਾਲ ਕਿਹੜੀ ਵਾਰਦਾਤ ਹੋਈ ਹੈ, ਕੀ ਹੋਇਆ ਹੈ, ਮੈਨੂੰ ਕੁਛ ਵੀ ਨਹੀਂ ਪਤਾ। ਮੈਂ ਇਹੋ ਚਾਹੁੰਦੀ ਹਾਂ ਕਿ ਜੋ ਅੱਜ ਮੇਰੇ ਨਾਲ ਹੋਇਆ ਕਿਸੇ ਦੇ ਨਾਲ ਨਾ ਹੋਵੇ।
ਨਸ਼ੇ ਵੀ ਕਰ। ਕਰਨਵੀਰ ਸਿੰਘ ਆ, ਮੇਰਾ ਛੋਟਾ ਬ੍ਰਦਰ ਆ ਗੁਰਪ੍ਰੀਤ ਸਿੰਘ, ਤੇ ਉਹ 2-3 ਦਿਨ ਤੋਂ ਘਰੋਂ ਬਾਹਰ ਗਿਆ ਸੀਗਾ ਕੰਮ ਤੇ। ਤੇ ਇੱਕ ਦੋ ਦਿਨ ਪਹਿਲਾਂ ਮੰਮੀ ਨੂੰ ਫੋਨ ਕੀਤਾ ਉਹਨੇ, ਮੇਰੀ ਲੜਾਈ ਹੋਈ ਆ ਤੇ ਜੇ ਕੋਈ ਘਰੇ ਆਏਗਾ ਤਾਂ ਦੱਸਿਓ ਨਾ ਕਿ ਕੀ ਹੋਇਆ ਕੀ ਨਹੀਂ, ਕਿੱਥੇ ਆ ਮੈਂ। ਤੇ ਆਪਾਂ ਫੋਨ ਕੀਤਾ ਉਹਨੂੰ, ਟਰਾਈ ਕੀਤਾ, ਉਹਦਾ ਫੋਨ ਬੰਦ ਹੁੰਦਾ ਰਿਹਾ। ਕੱਲ ਰਾਤੀ ਥਾਣੇ ਵਾਲਿਆਂ ਦਾ ਫੋਨ ਆਇਆ ਕਿ ਤੁਹਾਡੇ ਬ੍ਰਦਰ ਦੀ ਤਾਂ ਡੈੱਡ ਬੋਡੀ ਮਿਲੀ ਆ ਤੂੜੀ ਵਾਲੇ ਚੌਂਕ ਦੇ ਮਗਰ MSP hotel, cinema theatre ਦੇ ਲਾਗੇ।
ਆਪਾਂ ਗਏ ਆ, ਆਇਡੈਂਟੀਫਾਈ ਕੀਤਾ ਵਾ, ਨਾ ਉੱਥੇ ਕੋਈ ਟੀਕਾ ਮਿਲਿਆ ਵਾ, ਨਾ ਕੋਈ ਉੱਥੇ ਸੱਟ ਦਾ ਨਿਸ਼ਾਨ ਆ ਉਹਦੇ ਤੇ। ਭੇਤ ਭਰੇ ਹਾਲਾਤ ਨਾਲ ਉੱਥੇ ਲਾਸ਼ ਮਿਲੀ, ਜਿੱਦਾਂ ਕਿਸੇ ਨੇ ਮਾਰ ਕੇ ਸੁੱਟਿਆ ਹੁੰਦਾ ਵਾ। ਹੁਣ ਪਤਾ ਨਹੀਂ ਇਹ ਕਿੱਦਾਂ ਹੋਇਆ, ਕਿੱਦਾਂ ਨਹੀਂ। ਅਸੀਂ ਕਹਿੰਦੇ ਆ ਕਿ ਐਸਐਸਪੀ ਜਿਹੜਾ ਆ ਜ਼ਿਲ੍ਹੇ ਦਾ, ਉਹ ਇਹਦੀ ਪੂਰੀ ਇਨਵੈਸਟੀਗੇਸ਼ਨ ਕਰਾਏ, ਪੋਸਟਮਾਰਟਮ ਸਹੀ ਤਰੀਕੇ ਨਾਲ ਕਰਾਏ। ਜੇ ਉਹ ਨਸ਼ਿਆਂ ਨਾਲ ਮਰਿਆ ਤੇ ਨਸ਼ਿਆਂ ਦੇ ਵਿਰੁੱਧ ਵੀ ਜਿਹੜੇ ਉਹ ਅੰਦੋਲਨ ਚੱਲਣ ਡਿਆ, ਉਹ ਸਹੀ ਤਰੀਕੇ ਨਾਲ ਕੀਤੇ ਜਾਣ ਤੇ ਗਾਂਹ ਕਿਸੇ ਹੋਰ ਦਾ ਪੁੱਤ ਨਾ ਮਰੇ।
ਮੇਰਾ ਨਾਮ ਨਿਤਿਸ਼ ਸ਼ਰਮਾ ਜੀ, ਪਿੰਡ ਮੇਰਾ ਭੋਆ ਹੈਗਾ ਤੇ ਅੱਜ ਜੋ ਮੰਦਭਾਗੀ ਘਟਨਾ ਜੋ ਭੋਏ ਦੇ ਵਿੱਚ ਘਟੀ ਆ, ਉਹ ਬਹੁਤ ਹੀ ਨਿੰਦਨਯੋਗ ਹੈਗੀ ਆ, ਕਿਉਂਕਿ ਮਾਨ ਸਰਕਾਰ ਤਾਂ ਇਹ ਕਹਿ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦਾ ਆਪਾਂ ਦੂਸਰਾ ਫੇਜ਼ ਸ਼ੁਰੂ ਕੀਤਾ ਹੈਗਾ, ਬਟ ਜੇ ਗਰਾਊਂਡ ਦੇ ਵਿੱਚ ਰਿਐਲਿਟੀ ਦੇਖੀ ਜਾਵੇ ਤੇ ਜੇ ਦੂਜਾ ਫੇਜ਼ ਸ਼ੁਰੂ ਕੀਤਾ ਹੈ ਤੇ ਤਾਂ ਵੀ ਮਾਵਾਂ ਦੇ ਪੁੱਤ ਕਿਉਂ ਮਰੇ ਜਾ ਰਹੇ ਆ? ਔਰ ਸਾਡੇ ਭੋਏ ਪਿੰਡ ਦੇ ਵਿੱਚ ਇਹ ਸੱਤਵਾਂ ਤੋਂ ਅੱਠਵਾਂ ਕੇਸ ਹੈਗਾ ਆ। ਦੋ ਕਲੋਨੀ ਦੇ ਮੁੰਡੇ ਮੇਰੇ ਇੱਥੇ ਦੇ ਡੈਥ ਹੋਈ ਸੀਗੀ ਔਰ ਮੇਰੇ ਤੋਂ ਛੋਟੇ ਸੀਗੇ 10-10 ਸਾਲ, ਔਰ ਇਹ ਭਰਾ ਸਾਡਾ ਜੂਨੀਅਰ ਸੀਗਾ, ਮੇਰੇ ਤੋਂ 3 ਸਾਲ ਛੋਟਾ ਸੀਗਾ ਇਹ। ਠੀਕ ਹੈ ਜੀ, ਬਾਬਾ ਇਹਦਾ ਨਾਮ ਸੀਗਾ, ਗੁਰਪ੍ਰੀਤ ਦਾ ਪੱਕਾ ਨਾਂ ਸੀਗਾ। ਮਿਹਨਤੀ ਮੁੰਡਾ ਸੀਗਾ, ਟਰੈਕਟਰ ਦਾ ਕੰਮ ਕਰਦਾ ਸੀ, ਸਾਰੇ ਕੰਮ ਹੱਥੀਂ ਕਰਦਾ ਸੀਗਾ। ਬਟ ਡਿਊ ਟੂ ਸਰਕਾਰ ਦੀ ਨਾਕਾਮੀਆਂ ਦੇ ਨਾਲ, ਮੈਂ ਤੇ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂ ਜੀ ਨੂੰ ਪੁੱਛਣਾ ਚਾਹੁੰਦਾ, ਤੁਹਾਡਾ ਹਲਕਾ ਮਹਾਰਾਜ, ਇੱਕ ਵਾਰੀ ਆ ਕੇ ਸੰਗਿਆਨ ਲਓ ਆਪਣੇ ਹਲਕੇ ਦਾ ਕਿ ਜੇ ਤੁਸੀਂ ਇੱਕ ਕੈਬਨਿਟ ਮਿਨਿਸਟਰੀ 'ਚ ਬਹਿ ਕੇ ਵੀ ਨਹੀਂ ਹੱਲ ਕਰਵਾ ਸਕਦੇ ਤੇ ਅਸੀਂ ਕਿਹਦੇ ਕੋਲ ਉਮੀਦ ਰੱਖੀਏ ਕਿ ਜਿਹੜਾ ਹੈ ਕਿ ਮਾਵਾਂ ਦੇ ਪੁੱਤਰ ਨਾ ਮਰਨਗੇ? ਔਰ ਮੈਂ ਐਸਐਸਪੀ ਸਾਹਿਬ ਨੂੰ ਕਹਾਂਗਾ ਕਿ ਸਰ, ਨਿਰਪੇਖ ਢੰਗ ਦੇ ਨਾਲ ਪੋਸਟਮਾਰਟਮ ਦੀ ਰਿਪੋਰਟ ਸਾਨੂੰ ਚਾਹੀਦੀ ਹੈ ਕਿ ਸਾਡੇ ਭਰਾ ਦੀ ਡੈਥ ਕਿਹਨਾਂ ਕਾਰਨਾਂ ਕਾਰਨ ਹੋਈ ਹੈ। ਧੰਨਵਾਦ।